ਪੰਜਾਬ ਦੀਆਂ ਸਿਆਸੀ ਲਹਿਰਾਂ ਦੇ ਛਾਏ ਹੇਠ ਅੱਜ ਦੇ ਮੀਡੀਆ ਸਰਕਲ ਪ੍ਰੋਗਰਾਮ ਦੇ ਵਿੱਚ ਤੁਹਾਡਾ ਸਵਾਗਤ ਹੈ। ਗੱਲ ਕਰਦੇ ਹਾਂ ਪੰਜਾਬ ਪ੍ਰਦੇਸ਼ ਕਾਂਗਰਸ ਦੀ ਸਿਆਸਤ, ਜਿਹੜੀ ਇੰਨੀ ਦਿਨੀ ਜਿਵੇਂ ਕਿਸੇ ਦਰਿਆ ਦੇ ਵਿੱਚ ਡੱਕੇ ਡੋਲੇ ਖਾ ਰਹੀ ਹੈ। ਵੇਖਣਾ ਹੋਵੇਗਾ ਕਿ ਕਦੋਂ ਪੱਤਣ ਲੱਭਣਗੇ ਤੇ ਕਿਨਾਰੇ ਪਹੁੰਚਣ ਤੱਕ ਪੰਜਾਬ ਪ੍ਰਦੇਸ਼ ਕਾਂਗਰਸ ਦੀ ਬੇੜੀ ਦਾ ਜਿਹੜਾ ਮਲਾਹ ਉਹ ਕੌਣ ਹੋਏਗਾ। ਸਪਸ਼ਟ ਤੌਰ ਤੇ ਕਿ ਕੀ ਰਾਜਾ ਵੜਿੰਗ ਦੇ ਹੱਥ ਹੀ ਪੰਜਾਬ ਪ੍ਰਦੇਸ਼ ਕਾਂਗਰਸ ਦੀ ਜਿਹੜੀ ਵਾਗਡੋਰ ਕੇਂਦਰਿਤ ਰਹੇਗੀ ਜਾਂ ਅਗਲੇ ਦਿਨਾਂ ਦੇ ਵਿੱਚ ਪੰਜਾਬ ਪ੍ਰਦੇਸ਼ ਕਾਂਗਰਸ ਦਾ ਕੋਈ ਹੋਰ ਪ੍ਰਧਾਨ ਹੋਏਗਾ। ਖੈਰ, ਅਜਿਹੇ ਸਾਰੇ ਮਾਮਲੇ ਸੰਬੰਧੀ ਅੱਜ ਦੀ ਇਸ ਚਰਚਾ ਦੇ ਵਿੱਚ ਉੱਘੇ ਰਾਜਸੀ ਮਾਹਰ ਤੇ ਵੱਡੇ ਪੱਤਰਕਾਰ ਸਰਦਾਰ ਕਰਮਜੀਤ ਸਿੰਘ ਚਿੱਲਾ ਜੀ ਸਾਡੇ ਨਾਲ ਜੁੜਨਗੇ। ਤੇ ਦੂਜੀ ਗੱਲ ਜਾਂ ਦੂਜਾ ਮਸਲਾ ਪੰਜਾਬ ਪ੍ਰਦੇਸ਼ ਦੇ ਵਿੱਚ ਹੀ ਕਹਿ ਲਈਏ ਕਿ ਸ਼੍ਰੋਮਣੀ ਅਕਾਲੀ ਦਲ ਪੁਨਰ ਸੁਰਜੀਤ ਨਾਲ ਜੁੜਿਆ ਹੋਇਆ ਹੈ, ਜਿਹੜਾ ਕਿ ਇੰਨੇ ਦਿਨੀ ਹਾਲੇ ਬਣ ਹੀ ਰਿਹਾ ਹੈ, ਉੱਭਰ ਰਿਹਾ ਹੈ, ਉਤਪੰਨ ਹੋ ਰਿਹਾ ਹੈ, ਪਰ ਧੜੇਬੰਦੀ ਦਾ ਸ਼ਿਕਾਰ ਹੋਣ ਲੱਗਿਆ। ਵੇਖਣ ਵਾਲੀ ਗੱਲ ਹੈ ਕਿ ਇਸ ਨਵੀਂ ਪਾਰਟੀ ਦਾ ਸਕੱਤਰ ਜਨਰਲ ਕੌਣ ਹੋਏਗਾ। ਮੋਟੇ ਤੌਰ ਤੇ ਜਿਹੜੀ ਗੱਲ ਸਾਹਮਣੇ ਆਈ ਹੈ ਕਿ ਇਸ ਵੇਲੇ ਇੱਕ ਤਿਕੜੀ ਇਸ ਦੌੜ ਦੇ ਵਿੱਚ ਸਭ ਤੋਂ ਅੱਗੇ ਹੈ, ਪਰ ਬਹੁਤ ਵੱਡੇ ਸੀਨੀਅਰ ਆਗੂ ਉਹ ਪਛੜਦੇ ਜਾ ਰਿਹਾ ਹੈ। ਇਹ ਮਾਮਲਾ ਕੀ ਹੈ? ਖੈਰ, ਇਸ ਤੋਂ ਇਲਾਵਾ ਹੋਰ ਜਿਹੜੇ ਮਾਮਲੇ ਅੱਜ ਦੇ ਉਤਪੰਨ ਹੋ ਰਹੇ ਨੇ ਉਹ ਵੀ ਤੁਹਾਡੇ ਨਾਲ ਸਾਂਝੇ ਕਰਾਂਗੇ। ਖੈਰ, ਸਭ ਤੋਂ ਪਹਿਲਾਂ ਜਿਹੜਾ ਪੰਜਾਬ ਪ੍ਰਦੇਸ਼ ਕਾਂਗਰਸ ਦੀ ਗੱਲਬਾਤ ਹੈ ਉਸ ਸੰਬੰਧੀ ਚਰਚਾ ਲਈ ਸਾਡੇ ਨਾਲ ਖਾਸ ਤੌਰ ਤੇ ਜੁੜੇ ਹੈ ਉੱਘੇ ਰਾਜਸੀ ਮਾਹਰ ਤੇ ਕਹਿ ਸਕਦੇ ਹਾਂ ਕਿ ਵੱਡੇ ਪੱਤਰਕਾਰ ਸਰਦਾਰ ਕਰਮਜੀਤ ਸਿੰਘ ਚਿੱਲਾ ਜੀ। ਉਹਨਾਂ ਨਾਲ ਗੱਲਬਾਤ ਦੇ ਅੰਸ਼ ਇਸ ਪ੍ਰਕਾਰ ਨੇ। ਸੋ ਕਾਂਗਰਸ ਦੇ ਕਹਿ ਸਕਦਾ ਕਿ ਪੰਜਾਬ ਪ੍ਰਦੇਸ਼ ਕਾਂਗਰਸ ਦੇ ਧਰਾਤਲੀ ਹਾਲਾਤ ਉੱਤੇ ਸਾਡੇ ਨਾਲ ਖਾਸ ਤੌਰ ਤੇ ਜੁੜੇ ਹੈ ਉੱਘੇ ਰਾਜਸੀ ਮਾਹਰ ਤੇ ਸੀਨੀਅਰ ਪੱਤਰਕਾਰ ਸਰਦਾਰ ਕਰਮਜੀਤ ਸਿੰਘ ਚਿੱਲਾ ਜੀ। ਸੋ ਚਿੱਲਾ ਸਾਹਿਬ, ਸਭ ਤੋਂ ਪਹਿਲਾਂ ਚੈਨਲ ਵੱਲੋਂ ਤੁਹਾਡਾ ਸਵਾਗਤ ਜੀ, welcome.
ਬਹੁਤ ਬਹੁਤ ਧੰਨਵਾਦ।
ਚਿੱਲਾ ਸਾਹਿਬ, ਪੰਜਾਬ ਪ੍ਰਦੇਸ਼ ਕਾਂਗਰਸ ਦੇ ਜਿਹੜੇ ਹੁਣ ਮੌਜੂਦਾ ਪ੍ਰਧਾਨ ਨੇ ਰਾਜਾ ਵੜਿੰਗ, ਕੀ ਉਹ ਅਗਲੇ ਸਮੇਂ ਤੱਕ ਅਗਲਾ ਸਮਾਂ ਵੀ ਉਹਨਾਂ ਨੂੰ ਪ੍ਰਧਾਨਗੀ ਦਾ ਮਿਲੇਗਾ ਜਾਂ ਕੁਝ ਅਗਲੇ ਸਮੇਂ ਹਾਲਾਤ ਹੋਰ ਤਰ੍ਹਾਂ ਦੇ ਬਣ ਕੇ ਸਾਹਮਣੇ ਆਉਣਗੇ? ਦੂਜਾ ਸਵਾਲ, ਪਟਿਆਲਾ ਤੋਂ ਜਿਹੜੇ ਡਾਕਟਰ ਧਰਮਵੀਰ ਗਾਂਧੀ ਨੇ ਮੈਂਬਰ ਪਾਰਲੀਮੈਂਟ, ਉਹਨਾਂ ਨੇ ਕੁਝ ਹਲਕਾ ਇੰਚਾਰਜਾਂ ਉੱਤੇ ਸਵਾਲ ਉਠਾਇਆ। ਇਹਨਾਂ ਦੋ ਗੱਲਾਂ ਉੱਤੇ ਜੇਕਰ ਆਪਾਂ ਧਿਆਨ ਗੋਚਰ ਹੋਈਏ। ਜੀ ਚਿੱਲਾ ਸਾਹਿਬ।
ਭਿੰਡਰ ਸਾਹਿਬ, ਇਵੇਂ ਹੈ ਕਿ ਪੰਜਾਬ ਪ੍ਰਦੇਸ਼ ਕਾਂਗਰਸ ਕਮੇਟੀ ਦੇ ਜਿਹੜਾ ਸੂਬਾ ਪ੍ਰਧਾਨ ਬਦਲਣ ਤੋਂ ਪਹਿਲਾਂ ਜਾਂ ਨਵਾਂ ਪ੍ਰਧਾਨ ਬਣਾਏ ਜਾਣ ਤੋਂ ਪਹਿਲਾਂ ਜਾਂ ਮੌਜੂਦਾ ਪ੍ਰਧਾਨ ਨੂੰ ਹੀ ਰੱਖਣ ਤੋਂ ਪਹਿਲਾਂ ਪੰਜਾਬ ਦੇ ਸਾਰੇ ਜਿਹੜੇ ਜ਼ਿਲ੍ਹਾ ਪ੍ਰਧਾਨਾਂ ਦੀ ਜਿਹੜੀ ਪੰਜਾਬ ਕਾਂਗਰਸ ਚੋਣ ਕਰ ਰਹੀ ਹੈ ਤੇ ਪਹਿਲੀ ਵਾਰੀ ਹੋ ਰਿਹਾ ਹੈ।
ਜੀ ਜੀ,
ਵੈਸੇ ਤਾਂ ਉਹ ਕਹਿ ਰਹੇ ਨੇ ਜਿਹੜਾ ਇਹਨਾਂ ਨੇ ਇੱਕ ਦਿੱਤਾ ਹੈ ਕਿ ਸੰਗਠਨ ਬਣਾਓ ਮੁਹਿੰਮ ਚਲਾ ਰਹੇ ਨੇ, ਸੰਗਠਨ ਸਿਰਜਣ ਮੁਹਿੰਮ,
ਜੀ, ਹਾਂਜੀ, ਅਭਿਆਨ ਜੀ,
ਅਭਿਆਨ, ਤੇ ਇਹ ਪਹਿਲੀ ਵਾਰੀ ਹੋਇਆ। ਉਹ ਕਹਿ ਚੁੱਕੇ ਨੇ ਕਿ ਪੰਜ ਸਟੇਟਾਂ 'ਚ ਅਸੀਂ ਅਜਿਹਾ ਕਰ ਚੁੱਕੇ ਹਾਂ।
ਹਾਂ ਜੀ।
ਪੰਜਾਬ ਵਿੱਚ ਪਹਿਲੀ ਵਾਰੀ ਹੋ ਰਿਹਾ ਹੈ ਭਿੰਡਰ ਸਾਹਿਬ ਕਿ ਜਿਹੜੇ ਆਮ ਲੋਕਾਂ ਦੀ ਗੱਲ ਸੁਣੀ ਜਾ ਰਹੀ ਹੈ। ਹਰ ਜ਼ਿਲ੍ਹੇ 'ਚ ਇੱਕ ਕੇਂਦਰੀ ਅਬਜ਼ਰਵਰ ਲੱਗਿਆ ਹੋਇਆ ਤੇ ਵੱਡਾ ਆਗੂ ਹੈ, ਉਹਦਾ ਕੱਦ ਵੀ ਵੱਡਾ ਹੈ।
ਜੀ।
ਕੋਈ ਪਾਰਟੀ ਦਾ ਜਨਰਲ ਸਕੱਤਰ ਹੈ, ਕੋਈ ਪਾਰਟੀ ਦਾ ਸੀਨੀਅਰ ਮੈਂਬਰ ਹੈ ਤੇ ਕੋਈ ਸੰਸਦ ਹੈ। ਅਲੱਗ-ਅਲੱਗ ਜ਼ਿਲ੍ਹਿਆਂ 'ਚ ਅਲੱਗ-ਅਲੱਗ ਮੈਂਬਰ ਲਾਏ ਹੋਏ ਨੇ ਕਾਂਗਰਸ।
ਕਹਿੰਦਾ ਭਾਵ ਕਿ ਪੂਰੇ ਮੁਲਕ ਭਾਰਤ ਚੋਂ ਇਹ ਸੱਦੇ ਹੋਏ ਆ ਪੰਜਾਬ ਦੇ ਵਿੱਚ। ਜੀ
ਜੀ ਬਿਲਕੁਲ ਜੀ, ਕੋਈ ਯੂਪੀ ਤੋਂ ਹੈ, ਕੋਈ ਬਿਹਾਰ ਤੋਂ ਹੈ, ਕੋਈ ਦਿੱਲੀ ਤੋਂ ਹੈ।
ਜੀ ਜੀ।
ਸੋ ਜਿਹੜੇ ਉਹ ਅਬਜ਼ਰਵਰ ਨੇ, ਉਹਨਾਂ ਨੇ ਹਰ ਉਹਨਾਂ ਨੇ ਬਲਾਕ ਵਾਈਜ਼ ਮੀਟਿੰਗਾਂ ਕੀਤੀਆਂ ਭਿੰਡਰ ਸਾਹਿਬ ਪਹਿਲਾਂ, ਤੇ ਬਲਾਕ ਵਾਈਜ਼ ਮੀਟਿੰਗਾਂ ਕਰਕੇ ਦੱਸਿਆ ਕਿ ਭਾਈ ਇਸ ਸਾਡਾ ਇਹ ਮਨੋਰਥ ਹੈ ਤੇ ਤੁਸੀਂ ਸਾਨੂੰ ਦੱਸੋ ਕਾਂਗਰਸ ਨੂੰ ਕਿਵੇਂ ਮਜ਼ਬੂਤ ਕਰਨਾ।
ਜੀ ਜੀ। ਜੀ
ਤੇ ਇੱਕ ਜ਼ਿਲ੍ਹਾ ਪ੍ਰਧਾਨ ਦੀ ਚੋਣ ਲਈ ਉਹਨਾਂ ਨੇ ਬਕਾਇਦਾ ਫਾਰਮ ਭਰਵਾਏ, ਨਾਮਜ਼ਦਗੀਆਂ ਭਰਵਾਈਆਂ ਉਹਨਾਂ ਸਾਰੇ ਅਬਜ਼ਰਵਰਾਂ ਨੇ।
ਜੀ। ਜੀ।
ਨਾਮਜ਼ਦਗੀਆਂ ਭਰਵਾਉਣ ਤੋਂ ਬਾਅਦ ਜਿਹਨਾਂ ਜਿੰਨੀਆਂ ਵੀ ਨਾਮਜ਼ਦਗੀਆਂ ਆਈਆਂ, ਮੇਰੇ ਖਿਆਲ ਹਰੇਕ ਜ਼ਿਲ੍ਹੇ 'ਚ ਪੰਦਰਾਂ ਤੋਂ ਵੀਹ ਨਾਮਜ਼ਦਗੀਆਂ ਨੇ ਔਸ ਔਸਤਨ
ਜੀ ਜੀ
ਭਿੰਡਰ ਸਾਹਿਬ। ਤੇ ਨਾਮਜ਼ਦਗੀਆਂ ਭਰਵਾਉਣ ਤੋਂ ਬਾਅਦ ਫਿਰ ਉਹਨਾਂ ਦੀ ਮੀਟਿੰਗਾਂ ਵੀ ਕੀਤੀਆਂ ਉਹਨਾਂ ਨੇ, ਇੰਟਰਵਿਊਜ਼ ਲਈ
ਜੀ ਜੀ ਜੀ
ਜਿਹੜੇ ਕੇਂਦਰੀ ਅਬਜ਼ਰਵਰ ਸੀ, ਤੇ ਉਹਨਾਂ ਨੇ ਇੰਟਰਵਿਊ ਲੈ ਕੇ ਹੁਣ ਆਪਣੀ ਜਿਹੜੀ ਸਿਫਾਰਸ਼ਾਂ ਨੇ ਉਹ ਹਾਈ ਕਮਾਂਡ ਨੂੰ ਕਰਤੀਆਂ।
ਜੀ। ਜੀ।
ਹੁਣ ਹਾਈ ਕਮਾਂਡ ਕੀ ਕੇਂਦਰੀ ਅਬਜ਼ਰਵਰ ਦੀਆਂ ਸਿਫਾਰਸ਼ਾਂ ਅਨੁਸਾਰ ਪ੍ਰਧਾਨਾਂ ਦੀ ਚੋਣ ਕਰੇਗੀ ਜਾਂ ਪੰਜਾਬ ਦੀ ਲੀਡਰਸ਼ਿਪ ਨੂੰ ਵੀ ਉਹਦੇ 'ਚ ਇਨਵੋਲਵ ਕਰੂਗੀ? ਨੰਬਰ ਇੱਕ ਤਾਂ ਦੇਖਣ ਵਾਲੀ ਗੱਲ ਇਹ ਹੋਏਗੀ।
ਜੀ।
ਜਦੋਂ ਨਵੇਂ ਪੰਜਾਬ ਦੇ ਪ੍ਰਧਾਨ ਬਣ ਜਾਣਗੇ ਤਾਂ ਉਸ ਤੋਂ ਬਾਅਦ ਪਤਾ ਲੱਗ ਜਾਏਗਾ ਭਿੰਡਰ ਸਾਹਿਬ ਕਿ ਰਾਜਾ ਵੜਿੰਗ ਜੀ ਫਿਰ ਪ੍ਰਧਾਨਗੀ ਤੋਂ ਰਿਟਾਇਰ ਹੋ ਰਹੇ ਨੇ ਜਾਂ ਕਿ ਹਾਲੇ ਉਹਨਾਂ ਦੀ ਜਿਹੜੀ ਟਰਮ ਹੈ ਉਹ ਅੱਗੇ ਵਧ ਜਾਏਗੀ, ਪ੍ਰਧਾਨਾਂ ਦੀ ਚੋਣ ਤੋਂ ਪਤਾ ਲੱਗ ਜਾਏਗਾ।
ਓਕੇ ਜੀ।
ਪਰ ਇਹ ਤੈਅ ਹੈ ਕਿ ਨਵੇਂ ਪ੍ਰਧਾਨ ਬਣਨਗੇ ਤੇ ਇਹ ਵੀ ਮੰਨਿਆ ਜਾ ਰਿਹਾ ਜਿਸ ਤਰ੍ਹਾਂ ਦੇ ਨੋਮੀਨੇਸ਼ਨ ਫਾਰਮ ਭਰਵਾਏ ਗਏ, ਜਿਵੇਂ ਉਹਦੇ 'ਚ ਸਵਾਲ ਪੁੱਛੇ ਗਏ, ਜਿਵੇਂ ਕਾਰਗੁਜ਼ਾਰੀ ਪੁੱਛੀ ਗਈ, ਕਿਤੇ ਪਾਰਟੀ ਤਾਂ ਨਹੀਂ ਤੁਸੀਂ ਛੱਡੀ, ਪਾਰਟੀ ਲਈ ਕਿੰਨੇ ਕੈਂਪ ਲਵਾਏ, ਪਾਰਟੀ ਲਈ ਕੀ ਕੀਤਾ, ਪਾਰਟੀ ਲਈ ਕਿਹੜੇ ਕਿਹੜੇ ਅਹੁਦਿਆਂ ਦਾ ਆਨੰਦ ਮਾਣਿਆ, ਇਹ ਸਾਰਾ ਕੁਝ ਬਕਾਇਦਾ ਜਿਹੜਾ ਉਸ ਫਾਰਮ ਦੇ ਵਿੱਚ ਮੈਂ ਖੁਦ ਪੜ੍ਹਿਆ ਫਾਰਮ, ਉਹਦੇ 'ਚ ਲਿਖਿਆ ਹੋਇਆ ਸੀ।
ਓਕੇ।
ਤੇ ਇੰਟਰਵਿਊ ਵੀ ਇਕੱਲੇ ਇਕੱਲੇ ਉਮੀਦਵਾਰ ਦੀ ਅਲੱਗ-ਅਲੱਗ ਲਈ ਹੈ।
ਜੀ।
ਜਿਹੜੇ ਸੰਗਠਨ ਸਿਰਜਣ ਮੁਹਿੰਮ ਚੱਲ ਰਹੀ ਹੈ ਕਾਂਗਰਸ ਦੀ ਅਬਜ਼ਰਵਰਾਂ ਦੇ ਸਹਾਰੇ, ਜੇਕਰ ਉਹ ਹੁਣ ਤੱਕ ਦਾ ਉਹਨਾਂ ਦਾ ਦੇਖੀਏ ਤਾਂ ਜਿਹੜੇ ਅਬਜ਼ਰਵਰ ਨੇ ਉਹਨਾਂ ਨੇ ਲੋਕਲ ਲੀਡਰਸ਼ਿਪ ਨੂੰ ਜ਼ਿਆਦਾ ਮੂੰਹ ਨਹੀਂ ਲਾਇਆ
ਜੀ। ਓਕੇ ਜੀ।
ਭਿੰਡਰ ਸਾਹਿਬ ਕਿਤੇ ਵੀ।
ਜੀ।
ਜੇ ਜੇ ਦੇਖੀਏ ਕਿ ਉਹਨਾਂ ਨੇ ਪ੍ਰੈਸ ਕਾਨਫਰੰਸਾਂ ਵੀ ਕੀਤੀਆਂ ਤਾਂ ਵੀ ਉਹਨਾਂ ਦੇ ਨਾਲ ਦੋ ਦੋ ਸਹਿ ਅਬਜ਼ਰਵਰ ਲੱਗੇ ਹੋਏ ਨੇ, ਜਿਨ੍ਹਾਂ 'ਚ ਇੱਕ ਲੋਕਲ ਕਈ ਵਾਰੀ ਸੰਸਦ ਮੈਂਬਰ ਵੀ ਲਾਇਆ ਹੁੰਦਾ ਤੇ ਕਈ ਵਾਰੀ ਹੋਰ ਵੀ ਲਾਏ ਹੁੰਦੇ ਨੇ।
ਜੀ
ਜਿਵੇਂ ਜਿਵੇਂ ਮੋਹਾਲੀ ਦੀ ਗੱਲ ਕਰਾਂ ਤਾਂ ਮੋਹਾਲੀ 'ਚ ਜਿਹੜੇ ਹੈਗੇ ਸੀ ਮਨੋਜ ਯਾਦਵ ਕੇਂਦਰ ਤੋਂ ਆਏ ਹੋਏ ਸੀ ਤੇ ਉਹਨਾਂ ਦੇ ਨਾਲ ਜਿਹੜਾ ਸੰਸਦ ਅਮਰ ਸਿੰਘ ਨੇ ਫਤਿਹਗੜ੍ਹ ਸਾਹਿਬ ਤੋਂ, ਉਹ ਸਹਿ ਅਬਜ਼ਰਵਰ ਸੀ ਤੇ ਨਾਲ ਇੱਕ ਚੰਡੀਗੜ੍ਹ ਤੋਂ ਕੋਈ ਸਹਿ ਅਬਜ਼ਰਵਰ ਸੀ, ਕਿ ਤਿੰਨ ਸੀ।
ਜੀ।
ਤੇ ਜਦੋਂ ਪ੍ਰੈਸ ਕਾਨਫਰੰਸ ਕਰਦੇ ਸੀ ਤਾਂ ਚੌਥਾ ਕੋਈ ਉਹਨਾਂ ਦੇ ਨੇੜੇ ਨਹੀਂ ਸੀ, ਕੁਰਸੀ ਉਹ ਨਹੀਂ ਲੱਗਦੀ ਸੀ, ਉਹਨਾਂ ਤਿੰਨਾਂ ਦੀ ਕੁਰਸੀ ਹੁੰਦੀ ਸੀ।
ਓਕੇ ਜੀ।
ਲੋਕਲ ਲੀਡਰਸ਼ਿਪ ਨੂੰ ਮਹੱਤਤਾ ਨਹੀਂ ਦੇ ਰਹੇ ਸੀ ਜਾਂ ਉਹ ਉਹਨਾਂ ਦੀ ਕੋਈ ਨੀਤੀ ਪਲਾਨ ਹੋਏਗਾ ਕਿ ਉਹਨਾਂ ਨੇ ਇਹ ਦਿਖਾਉਣਾ ਹੋਊਗਾ ਵਰਕਰਾਂ ਨੂੰ ਕਿ ਅਸੀਂ ਭਾਈ ਕਿਸੇ ਦੀ ਗੱਲ ਨਹੀਂ ਸੁਣਨੀ, ਅਸੀਂ ਤਾਂ ਤੁਹਾਡੇ 'ਚੋਂ ਚੋਣ ਕਰਨੀ ਹੈ। ਤੇ ਉਹ ਕਹਿ ਵੀ ਰਹੇ ਨੇ ਕਿ ਪਾਰਟੀ ਨਾਲ ਜੁੜੇ ਹੋਏ ਟਕਸਾਲੀ ਵਰਕਰ ਤੇ ਪਾਰਟੀ ਨੂੰ ਅੱਗੇ ਵਧਾਉਣ ਵਾਲੇ ਜਿਹੜੇ ਬੰਦੇ ਨੇ, ਜਿਨ੍ਹਾਂ ਦੀ ਪਾਰਟੀ 'ਚ ਬਹੁਤ ਲੰਬੇ ਸਮੇਂ ਤੋਂ ਜਿਨ੍ਹਾਂ ਨੇ ਕੰਮ ਕੀਤਾ, ਉਹਨਾਂ ਨੂੰ ਪ੍ਰਧਾਨਗੀਆਂ ਦੇਵਾਂਗੇ।
ਓਕੇ ਜੀ।
ਸੋ ਹੁਣ ਇਹ ਤਾਂ ਉਦੋਂ ਪਤਾ ਲੱਗੂਗਾ ਜਦੋਂ ਲਿਸਟ ਜਾਰੀ ਹੋਏਗੀ।
ਜੀ ਜੀ ਜੀ।
ਪਰ ਇੱਕ ਜ਼ਰੂਰ ਹੈ ਕਿ ਇਹ ਜਿਹੜੀ ਲੀਡਰਸ਼ਿਪ ਹੈਗੀ ਹੈ, ਪੁਰਾਣੀ ਲੀਡਰਸ਼ਿਪ ਜਿਹੜੀ ਕਦੇ ਇਹ ਸਮਝਦੀ ਸੀ ਜ਼ਿਲ੍ਹੇ ਪੱਧਰ ਵੀ ਵੀ ਜਿਹਨੂੰ ਮੈਂ ਕਹੂੰਗਾ ਉਹ ਜ਼ਿਲ੍ਹਾ ਪ੍ਰਧਾਨ ਬਣੂਗਾ, ਉਹ ਤਾਂ ਮੇਰਾ ਖਿਆਲ ਸਮਾਂ ਨਿਕਲ ਚੁੱਕਿਆ ਹੈ ਕਾਂਗਰਸ ਦਾ ਜੀ।
ਹਾਂ, ਓਕੇ।
ਉਹ ਉਹਦੇ ਉਹਨਾਂ ਦੇ ਕਿਹਾਂ ਤੋਂ ਤਾਂ ਨਹੀਂ ਨਵਾਂ ਪ੍ਰਧਾਨ ਬਣਦਾ ਹੁਣ, ਜਿਵੇਂ ਹੁਣ ਤੱਕ ਦੀ ਜਿਹੜੀ ਸਾਰੀ ਹੋਈ ਹੈ, ਹੁਣ ਤਾਂ ਉਹ ਵੀ ਉੱਪਰ ਵੱਲ ਨੂੰ ਇਹ ਦੇਖ ਰਹੇ ਨੇ ਜਾਂ ਫਿਰ ਕੇਂਦਰ ਦੇ ਵੱਡੇ ਆਗੂਆਂ ਨਾਲ ਸੰਪਰਕ ਕਰ ਰਹੇ ਨੇ ਕਿ ਫਲਾਣੇ ਨੂੰ ਬਣਾ ਦਿਓ ਜੀ, ਫਲਾਣਾ ਵਧੀਆ ਰਹੇਗਾ, ਇਹ ਕਰੇਗਾ, ਉਹ ਕਰੇਗਾ।
ਓਕੇ।
ਲੀਡਰ ਪਰ ਹੁਣ ਇਹ ਹੈ, ਪਤਾ ਲੱਗਿਆ ਕਿ ਜੋ ਅਬਜ਼ਰਵਰ ਨੇ ਉਹਨਾਂ ਦੀ ਸੁਣੀ ਜਾਵੇਗੀ ਵੱਧ ਤੋਂ ਵੱਧ, ਤੇ ਉਹ ਜੋ ਸਿਫਾਰਸ਼ਾਂ ਕਰਨਗੇ ਉਹਨਾਂ ਨੂੰ ਇਗਨੋਰ ਨਹੀਂ ਕੀਤਾ ਜਾਊਗਾ।
ਓਕੇ।
ਇੱਕ ਰਹੀ ਇੱਕ ਤਾਂ ਜਾਣੀ ਕਿ ਦਸ ਅਕਤੂਬਰ ਤੱਕ ਪਹਿਲਾਂ ਕਹਿ ਰਹੇ ਸੀ ਕਿ ਦਸ ਅਕਤੂਬਰ ਤੱਕ ਸਾਰੇ ਪੰਜਾਬ ਨੂੰ ਨਵੇਂ ਪ੍ਰਧਾਨ ਮਿਲ ਜਾਣਗੇ, ਜ਼ਿਲ੍ਹੇ ਜ਼ਿਲ੍ਹਿਆਂ ਦੇ ਪ੍ਰਧਾਨ ਕਾਂਗਰਸ ਪਾਰਟੀ ਨੂੰ।
ਓਕੇ, ਉਸ ਤੋਂ ਬਾਅਦ ਸਟੇਟ ਦਾ ਆਜੂ।
ਜਿਹੜੀ ਦਸ ਦਸ ਅਕਤੂਬਰ ਆਏਗੀ ਉਦੋਂ ਤੱਕ ਜਿਹੜੇ ਨਵੇਂ ਪ੍ਰਧਾਨ ਇਹ ਬਣ ਜਾਣਗੇ, ਕਿਉਂਕਿ ਹੜ੍ਹਾਂ ਕਰਕੇ ਪੰਜ ਸੱਤ ਦਿਨ ਇਹ ਮੁਹਿੰਮ ਡਿਲੇ ਹੋਈ ਸੀ ਇੱਕ ਹਫ਼ਤੇ ਲਈ, ਹੋ ਸਕਦਾ ਪੰਜ ਚਾਰ ਦਿਨ ਲੱਗ ਜਾਣ, ਪਰ ਜਿਵੇਂ ਰਿਪੋਰਟਾਂ ਨੇ ਹਰੇਕ ਜ਼ਿਲ੍ਹੇ ਚੋਂ ਲਗਭਗ ਮੁਕੰਮਲ ਕਰਕੇ ਲਿਸਟਾਂ ਭੇਜ ਚੁੱਕੇ ਨੇ ਜਿਹੜੇ ਕੇਂਦਰੀ ਅਬਜ਼ਰਵਰ ਨੇ, ਤੇ ਉਹ ਵਾਪਸ ਜਾ ਚੁੱਕੇ ਨੇ ਆਪਣਾ ਕੰਮ ਮੁਕਾ ਕੇ।
ਜੀ। ਓਕੇ।
ਤੇ ਜਦੋਂ ਨਵੇਂ ਪ੍ਰਧਾਨ ਬਣਨਗੇ ਪਿੰਡਰ ਸਾਹਿਬ, ਫਿਰ ਉਸ ਤੋਂ ਬਾਅਦ ਜਿਹੜੀ ਇਹ ਤੈਅ ਹੀ ਮੰਨੋ ਕਿ ਪੰਜਾਬ ਨੂੰ ਕਾਂਗਰਸ ਦਾ ਨਵਾਂ ਪ੍ਰਧਾਨ ਮਿਲੇਗਾ।
ਓਕੇ। ਓਕੇ।
ਨਵਾਂ ਪ੍ਰਧਾਨ ਕੌਣ ਮਿਲੇਗਾ? ਚਾਰ ਜਾਂ ਪੰਜ ਜਿਹੜੇ ਮੁੱਖ ਬੰਦੇ ਹੈਗੇ ਨੇ ਉਹ, ਉਹ ਇਸ ਲਾਈਨ 'ਚ ਨੇ। ਰਾਜਾ ਵੜਿੰਗ ਤਾਂ ਹੁਣ ਕਿਉਂਕਿ ਜਦੋਂ ਲਾਈਨ 'ਚ ਨਹੀਂ ਰਹੇਗਾ, ਜਦੋਂ ਉਹਨਾਂ ਨੂੰ ਇੱਕ ਕਿਸਮ ਦਾ ਇਸ਼ਾਰਾ ਹੀ ਹੋਏਗਾ ਕਿ ਭਾਈ ਨਵਾਂ ਬਣਾਉਣਾ, ਤੇ ਜਦੋਂ ਨਵਾਂ ਬਣਾਉਣਾ ਫਿਰ ਪੁਰਾਣੇ ਨੂੰ ਤਾਂ ਦੌੜ 'ਚ ਰਹਿਣ ਦੀ ਕੋਈ ਤੁਕ ਨਹੀਂ ਬਣਦੀ।
ਜੀ। ਓਕੇ।
ਪਰ ਉਹਨਾਂ ਦੀ ਇਹ ਕੋਸ਼ਿਸ਼ ਜ਼ਰੂਰ ਹੁੰਦੀ ਹੈ ਫਿਰ ਪੁਰਾਣੇ ਪ੍ਰਧਾਨਾਂ ਦੀ ਕਿ ਕੋਈ ਮੇਰਾ ਖਾਸ ਬੰਦਾ ਬਣੇ।
ਹਾਂ, ਬਿਲਕੁਲ ਜੀ।
ਸੋ ਬਹੁਤ ਸਾਰੇ ਸਰਵੇ ਵੀ ਕਾਂਗਰਸ ਪਾਰਟੀ ਕਰਵਾ ਰਹੀ ਹੈ। ਸਰਵੇ ਚਰਨਜੀਤ ਚੰਨੀ ਦੇ ਨਾਂ ਤੇ ਵੀ ਹੋ ਰਿਹਾ ਹੈ, ਸਰਵੇ ਪ੍ਰਤਾਪ ਸਿੰਘ ਬਾਜਵੇ ਦੇ ਨਾਂ ਤੇ ਵੀ ਹੋ ਰਿਹਾ ਹੈ, ਸਰਵੇ ਪ੍ਰਗਟ ਸਿੰਘ ਦੇ ਨਾਂ ਤੇ ਵੀ ਹੋ ਰਿਹਾ ਹੈ, ਸਰਵੇ ਸਰਵਾ ਕਿਸੇ ਹਿੰਦੂ ਚਿਹਰੇ ਦੇ ਨਾਂ ਤੇ ਵੀ ਹੋ ਰਿਹਾ ਹੈ, ਸਰਵਾ ਸਰਵੇ ਰਾਣਾ ਗੁਰਜੀਤ ਦੇ ਨਾਂ ਤੇ ਵੀ ਹੋ ਰਿਹਾ ਹੈ।
ਓਕੇ। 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 ਓਕੇ।
ਸੋ ਬਹੁਤ ਸਾਰੇ ਨਾਵਾਂ ਤੇ ਜਿਹੜੇ ਸਰਵੇ ਹੋ ਰਹੇ ਨੇ, ਪਰ ਇਹ ਜਿਹੜੀ ਅੰਦਰੂਨੀ ਖਬਰ ਇਹ ਹੈ ਕਿ ਚਰਨਜੀਤ ਚੰਨੀ ਇਹਨਾਂ ਸਰਵਿਆਂ ਚੋਂ ਸਭ ਤੋਂ ਮੋਹਰੀ ਬਣ ਕੇ ਉੱਭਰ ਰਹੇ ਨੇ ਵੀ ਹੋ ਸਕਦਾ ਚਰਨਜੀਤ ਚੰਨੀ ਤੇ ਹੀ ਦੁਬਾਰਾ ਪ੍ਰਧਾਨਗੀ ਦਾ ਗੁਣਾ ਪੈ ਜਾਵੇ।
ਜੀ।
ਹਾਲਾਂਕਿ ਪਹਿਲਾਂ ਪਾਰਟੀ ਦੇ ਪ੍ਰਧਾਨ ਰਹੀ ਨਹੀਂ ਰਹੇ, ਪੰਜਾਬ ਦੇ ਮੁੱਖ ਮੰਤਰੀ ਹੋ ਰਹਿ ਚੁੱਕੇ ਨੇ। ਉਹਨਾਂ ਨੇ ਦੋ ਤਿੰਨ ਮਹੀਨੇ, ਤਿੰਨ ਕੁ ਮਹੀਨੇ ਲਗਭਗ ਉਹਨਾਂ ਦਾ ਜਿਹੜਾ ਕਾਰਜਕਾਲ ਰਿਹਾ। ਸੋ ਪੰਜਾਬ ਕਾਂਗਰਸ ਨੂੰ ਬਹੁਤ ਜਲਦੀ ਜਿਹੜਾ ਨਵਾਂ ਪ੍ਰਧਾਨ ਮਿਲੇਗਾ।
ਓਕੇ।
ਹੁਣ ਉਹ ਪ੍ਰਧਾਨ ਟੁੱਟੀ ਭੱਜੀ ਹੋਈ ਕਾਂਗਰਸ ਨੂੰ ਕਿਵੇਂ ਇਕੱਠਾ ਕਰੇਗਾ, ਚਾਰ ਧੜਿਆਂ ਵਿੱਚ ਵੰਡੀ ਹੋਈ ਕਾਂਗਰਸ ਨੂੰ ਕਿਵੇਂ ਸੂਈ ਦੇ ਧਾਗੇ ਵਾਂਗ ਇੱਕ ਨੱਕੇ 'ਚ ਨੂੰ ਕਿਵੇਂ ਲੰਘਾਏਗਾ?
ਹੂੰ ਹਾਂ ਜੀ।
ਕਿਉਂਕਿ ਬਹੁਤ ਸਾਰੀਆਂ ਇਹ ਕਿਹਾ ਜਾ ਰਿਹਾ ਹੈ ਕਿ ਜੇ ਲੁਧਿਆਣਾ ਜਿਮਨੀ ਚੋਣ 'ਚ ਕਾਂਗਰਸ ਦੀ ਫੁੱਟ ਨਾ ਹੁੰਦੀ ਤਾਂ ਸ਼ਾਇਦ ਨਤੀਜਾ ਇਹ ਨਾ ਹੁੰਦਾ, ਪਰ ਨੇੜੇ ਲੱਗਦੀ ਕਾਂਗਰਸ, ਜਿੰਨੀ ਮਾਯੂਸੀ ਭਰੀ ਹਾਰ ਕਾਂਗਰਸ ਦੀ ਹੋਈ ਸ਼ਾਇਦ ਸ਼ਾਇਦ ਇੰਨੀ ਨਾ ਦੇਖਣੀ ਪੈਂਦੀ।
ਹਾਂ।
ਇਹ ਵੀ ਕਿਹਾ ਜਾ ਰਿਹਾ ਹੈ ਕਿ ਜੇ ਕਾਂਗਰਸ ਧੜੇਬੰਦੀ ਨਾ ਹੁੰਦੀ, ਟਿਕਟਾਂ ਦੀ ਵੰਡ ਸਹੀ ਹੁੰਦੀ, ਤਾਂ ਸ਼ਾਇਦ ਪੰਜਾਬ 'ਚ ਇੱਕ ਸੀਟ ਜਿਹੜੀ ਸੰਸਦ ਦੀ ਉਹ ਹੋਰ ਪੰਜਾਬ ਕਾਂਗਰਸ ਜਿੱਤ ਲੈਂਦੀ।
ਹੂੰ ਹੂੰ
ਸੋ ਪੰਜਾਬ ਕਾਂਗਰਸ ਦੀ ਧੜੇਬੰਦੀ, ਕਿਉਂਕਿ ਇੱਕ ਇੱਕ ਕਿਸਮ ਦਾ ਕਾਂਗਰਸ ਨੂੰ ਲੱਗ ਰਿਹਾ ਹੈ ਕਿ ਜਿਹੜੀ ਮੌਜੂਦਾ ਹੁਕਮਰਾਨ ਧਿਰ ਹੈ ਉਹਦਾ ਜਿਹੜਾ ਗ੍ਰਾਫ ਹੈ ਦਿਨ ਪ੍ਰਤੀ ਦਿਨ ਡਾਊਨ ਹੋ ਹੁੰਦਾ ਜਾ ਰਿਹਾ ਤੇ ਹੁਣ ਸਾਡੀ ਵਾਰੀ ਹੈ ਦੁਬਾਰਾ।
ਜੀ। ਓਕੇ ਜੀ।
ਸੋ ਉਹਨਾਂ ਦੀ ਵਾਰੀ ਪਰ ਇਸ ਗੱਲ ਤੇ ਨਿਰਭਰ ਕਰੇਗੀ ਕਿ ਉਹ ਇਕਜੁੱਟ ਹੁੰਦੇ ਨੇ ਕਿ ਜਾਂ ਫਿਰ ਇੱਕ ਦੂਜਿਆਂ ਨੂੰ ਆਪਣੇ ਆਪਣਿਆਂ ਨੂੰ ਹੀ ਹਰਾਉਣ ਲਈ ਕੰਮ ਕਰਦੇ ਨੇ, ਕਿਉਂਕਿ ਕਾਂਗਰਸ 'ਚ ਹੁੰਦਾ ਰਿਹਾ ਇਤਿਹਾਸ ਹੈ ਕਿ ਇੱਕ ਇੱਕ ਬੰਦਾ ਦੂਜੇ ਪਾਸੇ ਜਾ ਕੇ ਹਰਾਉਣ ਦੀ ਕੋਸ਼ਿਸ਼ ਕਰਦਾ, ਜਾਂ ਫਿਰ ਕਿੰਨੇ ਕੁ ਬਾਗੀ ਉੱਠਦੇ ਨੇ।
ਹਾਂ।
ਕਈ ਵਾਰੀ ਜਦੋਂ ਜ਼ਿਆਦਾ ਬਾਗੀ ਹੋ ਜਾਣ, ਇਹ ਮੰਨਿਆ ਗਿਆ ਹੈ ਕਿ ਜਦੋਂ ਰਿਪੀਟ ਕੀਤਾ ਸੀ ਵੀਹ ਸੌ ਬਾਰਾਂ ਵਿੱਚ ਅਕਾਲੀ ਦਲ ਦੀ ਸਰਕਾਰ ਨੇ, ਤਾਂ ਉਹਦਾ ਬਹੁਤ ਵੱਡਾ ਕਾਰਨ ਕਾਂਗਰਸ ਦੇ ਬਾਗੀ ਹੋਣਾ ਸੀ, ਬਾਗੀ ਉਮੀਦਵਾਰਾਂ ਦਾ ਖੜੇ ਹੋਣਾ ਸੀ, ਤੇ ਅਕਾਲੀ ਦਲ ਵੀ ਮੰਨਦਾ ਸੀ ਕਿ ਅਸੀਂ ਵੀ ਭੂਮਿਕਾ ਨਿਭਾਈ ਸੀ ਬਾਗੀਆਂ ਨੂੰ ਖੜੇ ਕਰਨ 'ਚ, ਤੇ ਉਹ ਤੇ ਉਹ ਕਾਂਗਰਸ ਨੂੰ ਸੱਤਾ ਤੋਂ ਬਾਹਰ ਰੱਖਣ ਵਿੱਚ ਕਾਮਯਾਬ ਹੋ ਗਏ ਸੀ।
ਜੀ। ਜੀ। ਹਾਂ ਹਾਂ।
ਸੋ ਹੁਣ ਕਾਂਗਰਸ ਦਾ ਜਿਹੜਾ ਫੁੱਟ ਕਿਵੇਂ ਦੂਰ ਕਰਨਗੇ, ਨਵਾਂ ਪ੍ਰਧਾਨ ਕੌਣ ਹੋਏਗਾ, ਪਰ ਜ਼ਿਲ੍ਹੇ ਪ੍ਰਧਾਨ ਤਾਂ ਬਹੁਤ ਜਲਦੀ ਸੰਭਾਵਨਾ ਹੈ ਕਿ ਬਹੁਤ ਜਲਦੀ ਜਿਹੜੇ ਹੋ ਜਾਣਗੇ।
ਖੈਰ ਚੀਲਾ ਸਾਹਿਬ, ਭੂਪੇਸ਼ ਬਘੇਲ ਵੀ ਅੱਜ ਪੰਜਾਬ ਫੇਰੀ ਤੇ ਚੰਡੀਗੜ੍ਹ ਫੇਰੀ ਉੱਤੇ ਹੋਣਗੇ।
ਆ
ਅਨਿਲ ਜੋਸ਼ੀ ਅੱਜ ਸ਼ਾਮਲ ਹੋ ਰਿਹਾ, ਕਹਿਣ ਦਾ ਭਾਵ।
ਬਿਲਕੁਲ ਅਕਾਲੀ ਦਲ ਲਈ ਬਹੁਤ ਵੱਡਾ ਜਿਹੜਾ ਝਟਕਾ ਹੈ ਜੀ। ਅਕਾਲੀ ਦਲ ਦੇ ਮੀਤ ਪ੍ਰਧਾਨ ਰਹੇ ਨੇ, ਇੱਕ ਵਾਰੀ ਛੱਡ ਵੀ ਗਏ ਸੀ ਅਕਾਲੀ ਦਲ ਨੂੰ, ਭਾਜਪਾ ਵੇਲੇ ਦੋ ਮੰਤਰੀ ਰਹਿ ਚੁੱਕੇ ਨੇ, ਲੋਕਲ ਬਾਡੀਜ਼ ਮੰਤਰੀ ਤੇ ਮੈਡੀਕਲ ਅਤੇ ਖੋਜ ਜਿਹੜੇ ਸਿੱਖਿਆ ਦੇ ਮੰਤਰੀ ਰਹੇ ਨੇ।
ਹਾਂ। ਜੀ ਜੀ ਜੀ।
ਅਨਿਲ ਜੋਸ਼ੀ ਹੋਰੀ ਸੰਸਦ ਦੀ ਚੋਣ ਲੜੀ ਸੀ ਅਕਾਲੀ ਦਲ ਦੀ ਟਿਕਟ ਤੇ, ਫਿਰ ਅਕਾਲੀ ਦਲ ਨੂੰ ਛੱਡ ਗਏ ਸੀ, ਪਰ ਜਿਮਨੀ ਚੋਣ 'ਚ ਜੂਨ ਵੀਹ ਸੌ ਪੱਚੀ 'ਚ ਫੇਰ ਦੁਬਾਰਾ ਵਾਪਸ ਆ ਗਏ ਸੀ ਤੇ ਹੁਣ ਉਹਨਾਂ ਦੀ ਫੋਟੋਆਂ ਕੱਲ੍ਹ ਜਿਹੜੀਆਂ ਸੋਸ਼ਲ ਮੀਡੀਆ ਤੇ ਵਾਇਰਲ ਹੋਈਆਂ ਸੀ ਰਾਹੁਲ ਗਾਂਧੀ ਨੂੰ ਬੁੱਕਾ ਭੇਟ ਕਰਦਿਆਂ ਦੀਆਂ, ਅੱਜ ਉਹ ਬਕਾਇਦਾ ਕਾਂਗਰਸ ਪਾਰਟੀ ਦਾ ਹੱਥ ਫੜ ਰਹੇ ਨੇ।
ਓਕੇ।
ਅਕਾਲੀ ਦਲ ਲਈ ਵੱਡਾ ਝਟਕਾ ਹੈ ਤੇ ਕਾਂਗਰਸ ਜ਼ਰੂਰ ਇਹਦੇ ਨਾਲ ਅੰਮ੍ਰਿਤਸਰ ਖੇਤਰ ਵਿੱਚ ਖਾਸ ਕਰਕੇ ਉਹਨਾਂ ਨੂੰ ਮਜ਼ਬੂਤੀ ਮਿਲੇਗੀ।
ਓਕੇ।
ਤੁਸੀਂ ਅਗਲੀ ਗੱਲ ਮੈਨੂੰ ਪੁੱਛੀ ਸੀ ਜਿਹੜੀ ਸੰਸਦ ਪਟਿਆਲਾ ਡਾਕਟਰ ਧਰਮਵੀਰ ਗਾਂਧੀ ਦੇ ਬਿਆਨ ਬਾਰੇ।
ਹਾਂਜੀ। ਜੀ। ਹਾਂ ਹਾਂ।
ਦਰਅਸਲ ਡਾਕਟਰ ਧਰਮਵੀਰ ਗਾਂਧੀ ਭਿੰਡਰ ਸਾਹਿਬ ਦੋ ਜਿਹੜੇ ਹਲਕਾ ਇੰਚਾਰਜ ਨੇ ਉਹਨਾਂ ਤੋਂ ਕਾਫੀ ਤੰਗ ਚਲੇ ਆ ਰਹੇ ਨੇ।
ਜੀ।
ਉਹਦਾ ਕਾਰਨ ਸਾਰੇ ਲੋਕ ਜਾਣਦੇ ਨੇ ਕਿ ਹਰਦਿਆਲ ਸਿੰਘ ਕੰਬੋਜ ਵੀ ਇੱਥੋਂ ਟਿਕਟ ਦੇ ਦਾਅਵੇਦਾਰ ਸੀ ਤੇ ਲਾਲ ਸਿੰਘ ਜਿਹੜੇ ਵੱਡੇ ਆਗੂ ਨੇ, ਜਿਨ੍ਹਾਂ ਦਾ ਬੇਟਾ ਸਮਾਣੇ ਤੋਂ ਹਲਕਾ ਇੰਚਾਰਜ ਹੈ, ਉਹ ਉਹਨਾਂ ਦੀ ਪਿੱਠ ਤੇ ਸੀ ਹਰਦਿਆਲ ਸਿੰਘ ਕੰਬੋਜ ਦੀ।
ਜੀ। ਜੀ ਜੀ ਜੀ। ਜੀ।
ਉਹਨਾਂ ਨੇ ਰੈਲੀ ਵੀ ਕੀਤੀ ਸੀ ਬਕਾਇਦਾ ਤੇ ਡਾਕਟਰ ਗਾਂਧੀ ਖਿਲਾਫ ਰੱਜ ਕੇ ਬੋਲਦੇ ਵੀ ਰਹੇ ਨੇ।
ਜੀ।
ਡਾਕਟਰ ਗਾਂਧੀ ਨੂੰ ਇਵੇਂ ਲੱਗਦਾ ਕਿ ਹੋ ਸਕਦਾ ਵਿਧਾਨ ਸਭਾ ਲੋਕ ਸਭਾ ਚੋਣਾਂ ਜਿਨ੍ਹਾਂ ਨੇ ਮੇਰੀ ਮਦਦ ਨਾ ਕੀਤੀ ਹੋਵੇ, ਕਿਉਂਕਿ ਲਾਲ ਸਿੰਘ ਦੀ ਇੱਕ ਆਡੀਓ ਕਲਿੱਪ ਵੀ ਵਾਇਰਲ ਹੋਈ ਸੀ ਉਹਨਾਂ ਦਿਨਾਂ 'ਚ, ਜਿਨ੍ਹਾਂ 'ਚ ਉਹ ਕਹਿ ਰਹੇ ਸੀ ਕਿਸੇ ਵਰਕਰ ਨੂੰ ਕਿ ਫਲਾਣੇ ਉਮੀਦਵਾਰ ਨੂੰ ਵੋਟਾਂ ਪਾਓ।
ਹਾਂ ਹਾਂ ਜੀ।
ਉਹ ਕਾਫੀ ਚਰਚਿਤ ਰਹੀ ਸੀ।
ਹਾਂ ਜੀ।
ਉਦੋਂ ਤੋਂ ਹੀ ਡਾਕਟਰ ਧਰਮਵੀਰ ਗਾਂਧੀ ਦਾ ਜ਼ੋਰ ਲੱਗਿਆ ਹੋਇਆ ਕਿ ਰਾਜਪੁਰੇ ਤੋਂ ਤੇ ਸਮਾਣੇ ਤੋਂ ਘੱਟੋ ਘੱਟ ਦੋ ਹਲਕਿਆਂ ਤੋਂ ਕੋਈ ਨਵਾਂ ਉਮੀਦਵਾਰ ਮੈਂ ਲੈ ਕੇ ਆ ਸਕ ਆ ਸਕਾਂ।
ਜੀ।
ਤੇ ਸਮਾਣੇ ਲਈ ਉਹ ਜਿਹੜੇ ਪ੍ਰਧਾਨ ਨੇ ਮਹਿਲਾ ਕਾਂਗਰਸ ਦੇ ਬੀਬੀ ਗੁਰਸ਼ਰਨ ਕੌਰ ਰੰਧਾਵਾ, ਉਹਨਾਂ ਨੂੰ ਵੀ ਉਭਾਰ ਰਹੇ ਨੇ। ਤੇ ਰਾਜਪੁਰੇ ਲਈ ਹਾਲੇ ਤੱਕ ਇਹ ਪਿੱਛੇ ਰੌਲਾ ਚੱਲਿਆ ਸੀ ਕਿ ਪ੍ਰਵੀਨ ਛਾਵੜਾ ਇੱਕ ਨਗਰ ਕੌਂਸਲ ਰਾਜਪੁਰਾ ਦੇ ਪ੍ਰਧਾਨ ਰਹੇ ਨੇ ਪਹਿਲਾਂ, ਵੱਡੇ ਆਗੂ ਨੇ ਬਹਾਵਲਪੁਰੀ ਬਰਾਦਰੀ ਦੇ, ਵੀ ਸ਼ਾਇਦ ਉਹਨਾਂ ਨਾਲ ਵੀ ਕੋਈ ਸੰਪਰਕ 'ਚ ਨੇ ਡਾਕਟਰ ਧਰਮਵੀਰ ਗਾਂਧੀ।
ਜੀ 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 ਜੀ
ਪਰ ਇਸ ਦੇ ਬਾਵਜੂਦ ਵੀ ਜਿਹੜਾ ਮੈਂ ਸਮਝਦਾ ਕਿ ਬਤੌਰ ਪੱਤਰਕਾਰ ਕਿ ਹਰਦਿਆਲ ਸਿੰਘ ਕੰਬੋਜ ਦੇ ਜਿਹੜੇ ਪਾਏ ਦਾ ਉਮੀਦਵਾਰ ਆ ਰਾਜਪੁਰੇ ਤੇ ਦੂਜੇ ਪਾਸੇ ਸਮਾਣੇ 'ਚ ਲਾਲ ਸਿੰਘ ਦੇ ਮੁਕਾਬਲੇ ਦਾ, ਭਾਵੇਂ ਠੀਕ ਹੈ ਕਿ ਚੱਲਦੀ ਰਹਿੰਦੀ ਹੈ ਪਾਰਟੀਆਂ 'ਚ ਜਦੋਂ ਕੋਈ ਲਹਿਰਾਂ ਚੱਲਦੀਆਂ ਨੇ, ਵੱਡੇ ਵੱਡੇ ਆਗੂ ਚੋਣਾਂ ਹਾਰ ਜਾਂਦੇ ਨੇ, ਪਰ ਉਹ ਕੱਦਾਵਰ ਆਗੂ ਨੇ ਦੋਵੇਂ, ਰਾਜਪੁਰੇ 'ਚ ਵੀ ਤੇ ਸਮਾਣੇ 'ਚ ਵੀ। ਤੇ ਜਿਵੇਂ ਡਾਕਟਰ ਧਰਮਵੀਰ ਗਾਂਧੀ ਹੋਰੀ ਸਵਾਲ ਉਠਾ ਰਹੇ ਨੇ ਕਿ ਇੰਚਾਰਜ ਨਹੀਂ ਹੈਗੇ ਜਾਂ ਕਿਹਨੇ ਲਾਏ ਨੇ, ਪਰ ਕੀ ਇਹ ਸਵਾਲ ਇਹ ਵੀ ਤਾਂ ਬਣਦਾ ਹੈ ਡਾਕਟਰ ਧਰਮਵੀਰ ਗਾਂਧੀ ਨੂੰ ਕਿ ਤੁਸੀਂ ਜਿਹੜਾ ਸਵਾਲ ਉਠਾ ਰਹੇ ਹੋ ਕਿ ਇਹ ਪਾਰਟੀ ਹਾਈ ਕਮਾਂਡ ਦੇ ਕਹੇ ਤੋਂ ਜਿਹੜੇ ਹੈਗੇ ਉਠਾ ਰਹੇ ਹੋ, ਕਿਉਂਕਿ ਪੰਜਾਬ ਦੀ ਕਾਂਗਰਸ ਪਾਰਟੀ ਉਹਨਾਂ ਨੂੰ ਮਾਨਤਾ ਦੇ ਰਹੀ ਹੈ।
ਜੀ ਬਿਲਕੁਲ। ਜੀ ਹਾਂ,
ਰਾਜਾ ਵੜਿੰਗ ਉਹਨਾਂ ਨੂੰ ਬਤੌਰ ਹਲਕਾ ਇੰਚਾਰਜ ਮਾਨਤਾ ਦਿੰਦੇ ਨੇ, ਜਦੋਂ ਉਹਨਾਂ ਦੇ ਹਲਕਿਆਂ 'ਚ ਆਉਂਦੇ ਨੇ ਉਹਨਾਂ ਤੋਂ ਫੰਕਸ਼ਨ ਕਰਵਾਉਂਦੇ ਨੇ ਪਾਰਟੀ।
ਹਾਂ
ਤੇ ਹਰਦਿਆਲ ਕੰਬੋਜ ਨੂੰ ਆਬਜ਼ਰਵਰ ਵੀ ਲਾਇਆ ਹੋਇਆ ਹੈ ਰਾਜਾ ਵੜਿੰਗ ਨੇ ਬਠਿੰਡੇ ਜ਼ਿਲ੍ਹੇ ਦਾ।
ਜੀ ਜੀ।
ਇਸੇ ਤਰ੍ਹਾਂ ਦੂਜੇ ਪਾਸੇ ਲਾਲ ਸਿੰਘ ਹੋਰਾਂ ਦਾ ਜਿਹੜਾ ਪਰਿਵਾਰ ਹੈ, ਹਰਜਿੰਦਰ ਸਿੰਘ ਜਿਹੜੇ ਹੈਗੇ ਨੇ, ਉਹ ਵੀ ਕੰਮ ਕਰ ਰਹੇ ਨੇ ਪਾਰਟੀ। ਜਦੋਂ ਪਾਰਟੀ ਦੀ ਹਾਈ ਕਮਾਂਡ ਜਿਹੜੀ ਅਧਿਕਾਰਤ ਹਾਈ ਕਮਾਂਡ ਹੈ ਉਹਨਾਂ ਨੂੰ ਮਾਨਤਾ ਦੇ ਰਹੀ ਹੈ, ਪਰ ਮੈਨੂੰ ਨਹੀਂ ਲੱਗਦਾ ਕਿ ਡਾਕਟਰ ਧਰਮਵੀਰ ਗਾਂਧੀ ਦਾ ਜਿਹੜਾ ਇਹ ਬਿਆਨ ਹੈ ਇਹ ਕੋਈ ਜ਼ਿਆਦਾ ਮਾਇਨੇ ਰੱਖਦਾ ਹੋਊਗਾ।
ਹੂੰ ਹੂੰ
ਕਈ ਵਾਰੀ ਨਿੱਜੀ ਤੌਰ ਤੇ, ਕਿਉਂਕਿ ਡਾਕਟਰ ਗਾਂਧੀ ਹੋਰਾਂ ਨੂੰ ਉਹਨਾਂ ਦਾ ਸੁਭਾਅ ਹੈ ਇਹ ਕਿ ਉਹਨਾਂ ਦੇ ਜੋ ਅੰਦਰ ਹੈ ਉਹ ਬਾਹਰ ਵੀ ਉਹੀ ਹੈ। ਉਹ ਆਪਣੇ ਦਿਲ ਦੀ ਗੱਲ ਕਦੇ ਦਿਲ 'ਚ ਨਹੀਂ ਰੱਖਦੇ, ਉਹਨਾਂ ਨੂੰ ਜੋ ਕਹਿਣਾ ਹੁੰਦਾ ਉਹ ਕਹਿ ਦਿੰਦੇ ਨੇ।
ਹੂੰ ਹੂੰ ਜੀ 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 ਜੀ।
ਇਹ ਇਹ ਉਹਨਾਂ ਦਾ ਜਿਹੜਾ ਇੱਕ ਕਿਸਮ ਦੇ ਸਿਧਾਂਤਵਾਦੀ ਆਗੂ ਮੰਨੇ ਜਾਂਦੇ ਨੇ, ਉਹ ਵਿੱਚ ਵਿਚਾਲੇ ਦੀ ਗੱਲ ਨਹੀਂ ਕਰਦੇ। ਉਹ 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 ਜੋ ਗੱਲ ਕਹਿਣੀ ਹੁੰਦੀ ਹੈ ਉਹਨਾਂ ਨੇ ਕਹਿ ਦਿੰਦੇ ਨੇ।
ਹਾਂ ਹਾਂ
ਪਰ ਮਸਲਾ ਇਹ ਹੈ ਕਿ ਉਹਨਾਂ ਦੀ ਜਿਹੜੀ ਠੀਕ ਹੈ ਰਾਹੁਲ ਗਾਂਧੀ ਨਾਲ ਉਹਨਾਂ ਦੀ ਚੰਗੀ ਜਿਹੜੀ ਸਾਂਝ ਹੈ, ਉਹਨਾਂ ਦੇ ਕਹਿਣ ਤੋਂ ਹੀ ਉਹਨਾਂ ਨੂੰ ਟਿਕਟ ਜਿਹੜੀ ਦਿੱਤੀ ਗਈ ਸੀ ਸੰਸਦ ਦੀ ਚੋਣ ਲਈ ਤੇ ਉਹਨਾਂ ਨੇ ਜਿੱਤ ਵੀ ਪ੍ਰਾਪਤ ਕੀਤੀ ਹੈ।
ਹੂੰ
ਪਰ ਇਹ ਕਿ ਕੀ ਹੁਣ ਇਹ ਜਿਹੜੇ ਹਲਕਾ ਇੰਚਾਰਜਾਂ ਨੂੰ ਹਟਾਉਣ 'ਚ ਸਫਲ ਹੋ ਜਾਣਗੇ, ਕੀ ਇਹਨਾਂ ਹਲਕਾ ਇੰਚਾਰਜਾਂ ਦੀ ਥਾਂ ਕੋਈ ਨਵੇਂ ਇੰਚਾਰਜ ਲਵਾ ਲੈਣਗੇ ਜਾਂ ਨਵੇਂ ਬੰਦਿਆਂ ਨੂੰ ਟਿਕਟ ਦਿਵਾਉਣ 'ਚ ਸਫਲ ਹੋਣਗੇ, ਇਹ ਸਮਾਂ ਦੱਸੇਗਾ।
ਹੂੰ ਹੂੰ
ਪਰ ਅੱਜ ਦੇ ਦਿਨ ਇਹ ਦੋਵੇਂ ਆਗੂ, ਚਾਹੇ ਹਰਦਿਆਲ ਸਿੰਘ ਕੰਬੋਜ ਨੇ ਚਾਹੇ ਰਜਿੰਦਰ ਸਿੰਘ ਹੋਰੀ ਨੇ, ਉਹ ਪੂਰੀ ਉਹਨਾਂ ਦੀ ਆਪਣੇ ਹਲਕੇ 'ਚ ਪਕੜ ਹੈ ਤੇ ਉਹਨਾਂ ਦੀ ਪੂਰੀ ਸਰਗਰਮੀ ਹੈ। ਤੇ ਡਾਕਟਰ ਧਰਮਵੀਰ ਗਾਂਧੀ ਦਾ ਜੇ ਮੈਂ, ਕਿਉਂਕਿ ਰਾਜਪੁਰਾ ਮੈਂ ਖੁਦ ਕਵਰ ਕਰਦਾ, ਹਾਲੇ ਤੱਕ ਮੈਨੂੰ ਕਿਤੇ ਲੱਗਿਆ ਨਹੀਂ ਕਿ ਉਹ ਕਿਸੇ ਦਾ ਇੱਧਰ ਹਜੇ ਧੰਨਵਾਦ ਕਰਨ ਵੀ ਆਏ ਹੋਣ। ਇੱਕ ਦੋ ਥਾਵਾਂ ਤੇ ਭਾਵੇਂ ਵੈਸੇ ਵੀ ਕਿਸੇ ਫੰਕਸ਼ਨ 'ਚ ਆਏ ਹੋਣ, ਪਰ ਆਮ ਜਿਹੜਾ ਕਿਤੇ ਪਾਰਟੀਆਂ ਨੂੰ ਇਕੱਠਾ ਕਰਕੇ ਜੇ ਕੋਈ ਧੰਨਵਾਦੀ ਸਮਾਗਮ ਕਰਨ ਵਿੱਚ ਵੀ ਉਹ ਹਾਲੇ ਤੱਕ ਇਸ ਖੇਤਰ 'ਚ ਨਹੀਂ ਕਾਮਯਾਬ ਹੋਏ। ਸੋ ਅਗਲੇ ਦਿਨਾਂ 'ਚ ਹੁਣ ਉਹ ਕੀ ਰਣਨੀਤੀ ਅਪਣਾਉਂਦੇ ਨੇ, ਕਿਉਂਕਿ ਉਹਨਾਂ ਨੂੰ ਲੱਗਦਾ ਮੇਰੇ ਵਿਰੋਧੀ ਨੇ ਤੇ ਆਪਣੇ ਵਿਰੋਧੀਆਂ ਨੂੰ ਹੁਣ ਠਿੱਬੀ ਲਾਉਣ ਲਈ ਉਹ ਕੀ ਕਦਮ ਚੁੱਕਦੇ ਨੇ, ਕੀ ਹਾਈ ਕਮਾਂਡਰ ਨੂੰ ਉਹ ਤੇ ਜਿਹੜੀ ਸਟੇਟ ਦੀ ਕਮਾਂਡ ਜਿਨ੍ਹਾਂ ਦੇ ਹੱਥ ਜਾਊਗੀ ਜਾਂ ਮੌਜੂਦਾ ਹੈ, ਕੀ ਉਹ ਆਪਣੀ ਮੰਗ ਸਵੀਕਾਰ ਕਰਾਉਣ 'ਚ ਸਫਲ ਹੋ ਜਾਣਗੇ, ਇਹ ਸਮਾਂ ਦੱਸੇਗਾ ਭਿੰਡਰ ਸਾਹਿਬ।
ਹੂੰ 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 ਜੀ ਜੀ ਬਿਲਕੁਲ। ਖੈਰ, ਕਾਂਗਰਸ ਦੇ ਜਿਹੜੇ ਹਾਲਾਤ ਨੇ, ਦੇਖਣਾ ਇਹ ਵੀ ਹੋਵੇਗਾ ਅਗਲਾ ਪ੍ਰਧਾਨ ਕੌਣ ਹੋਏਗਾ, ਇਸ ਤੋਂ ਬਾਅਦ ਜਿਹੜੀ ਸਥਿਤੀ ਫਿਰ ਕਿਸ ਪਾਸੇ ਨੂੰ ਜਾਏਗੀ, ਉਹ ਵੀ ਵੇਖਣ ਵਾਲੀ ਗੱਲ ਹੈ। ਖੈਰ, ਚਿੱਲਾ ਸਾਹਿਬ, ਚੈਨਲ ਲਈ ਸਮਾਂ ਦਿੱਤਾ, ਤੁਹਾਡਾ ਧੰਨਵਾਦ, ਸ਼ੁਕਰੀਆ। ਸੋ ਇਹ ਸੀ ਪੰਜਾਬ ਪ੍ਰਦੇਸ਼ ਕਾਂਗਰਸ ਦੇ ਜਿਹੜੇ ਹਾਲਾਤ, ਜਿਹੜੇ ਸਰਦਾਰ ਕਰਮਜੀਤ ਸਿੰਘ ਚਿੱਲਾ ਨੇ ਤੁਹਾਡੇ ਸੰਗ ਸਨਮੁਖ ਪੇਸ਼ ਕੀਤੇ ਹੈ। ਖੈਰ, ਸ਼੍ਰੋਮਣੀ ਅਕਾਲੀ ਦਲ ਪੁਨਰ ਸੁਰਜੀਤ ਸੰਬੰਧੀ ਜੇਕਰ ਗੱਲਬਾਤ ਅੱਗੇ ਤੋਰੀਏ ਤਾਂ ਸਕੱਤਰ ਜਨਰਲ ਦਾ ਮਾਮਲਾ ਇਹਨਾਂ ਦਿਨੀਂ ਵੱਡੇ ਪੱਧਰ ਉੱਤੇ ਚਰਚਾ ਦੇ ਵਿੱਚ ਹੈ। ਪਾਰਟੀ ਵੱਲੋਂ ਅਗਲੇ ਕਿਸੇ ਵੇਲੇ ਵੀ ਜਿਹੜੀ ਹੈ ਵਰਕਿੰਗ ਕਮੇਟੀ ਦਾ ਐਲਾਨ ਕੀਤਾ ਜਾ ਸਕਦਾ ਹੈ, ਹੋਰ ਜਿਹੜੇ ਅਹਿਮ ਅਹੁਦੇਦਾਰ ਨੇ ਉਹ ਐਲਾਨ ਕੀਤੇ ਜਾ ਸਕਦੇ ਨੇ। ਹਾਲੇ ਤਾਈਂ ਸਿਆਸੀ ਲਿਹਾਜ਼ ਤੇ ਸਿਰਫ ਪਾਰਟੀ ਦੇ ਪ੍ਰਧਾਨ ਗਿਆਨੀ ਹਰਪ੍ਰੀਤ ਸਿੰਘ ਹੀ ਨਿਯੁਕਤ ਹੋਏ ਨੇ, ਪਰ ਸਕੱਤਰ ਜਨਰਲ ਕੌਣ ਹੋਣਗੇ, ਇਸ ਇਸ ਵੇਲੇ ਪਾਰਟੀ ਦੇ ਅੰਦਰ ਵੱਡੇ ਪੱਧਰ ਉੱਤੇ ਖਲਬਲੀ ਮੱਚੀ ਹੋਈ ਹੈ ਤੇ ਬਾਹਰਲੇ ਲੋਕ ਵੀ ਇਹ ਸਾਰੇ ਮਾਹੌਲ ਨੂੰ ਵੱਡੇ ਤੀਬਰਤਾ ਦੇ ਨਾਲ ਦੇਖ ਰਹੇ ਹੈ। ਜਿਹੜੀ ਰਿਪੋਰਟ ਸਾਡੇ ਕੋਲ ਸੂਤਰਾਂ ਦੇ ਹਵਾਲੇ ਤੋਂ ਸਾਹਮਣੇ ਆ ਰਹੀ ਹੈ, ਉਹਦੇ ਵਿੱਚ ਤਿੰਨ ਆਗੂ ਸਕੱਤਰ ਜਨਰਲ ਦੀ ਅਸਾਮੀ ਲਈ ਸਭ ਤੋਂ ਅੱਗੇ ਚੱਲ ਰਹੇ, ਜਿਨ੍ਹਾਂ ਦੇ ਵਿੱਚ ਗੁਰਪ੍ਰਤਾਪ ਸਿੰਘ ਵਡਾਲਾ, ਪਰਮਿੰਦਰ ਸਿੰਘ ਢੀਂਡਸਾ ਤੇ ਇਕਬਾਲ ਸਿੰਘ ਝੁੰਦਾ। ਪਰ ਕੀ ਹੋਰ ਵੱਡੇ ਆਗੂ ਵੀ ਨੇ, ਉਹ ਕਿੱਥੇ ਖੜੇ ਹੈ? ਦੱਸਿਆ ਜਾ ਰਿਹਾ ਕਿ ਉਹ ਇਸ ਪੋਸਟ ਤੋਂ ਪਛੜ ਰਹੇ ਹੈ, ਜਿਨ੍ਹਾਂ ਦੇ ਵਿੱਚ ਸਰਦਾਰ ਸੁਰਜੀਤ ਸਿੰਘ ਰੱਖੜਾ, ਪ੍ਰੋਫੈਸਰ ਪ੍ਰੇਮ ਸਿੰਘ ਚੰਦੂਮਾਜਰਾ, ਬੀਬੀ ਜਗੀਰ ਕੌਰ ਤੇ ਮਨਪ੍ਰੀਤ ਸਿੰਘ ਇਆਲੀ, ਗੋਬਿੰਦ ਸਿੰਘ ਲੌਂਗੋਵਾਲ। ਭਾਵੇਂ ਕਿ ਵੱਡੇ ਆਗੂਆਂ ਨੂੰ ਪਾਰਟੀ ਦੀ ਇੱਛਾ ਹੈ ਕਿ ਪੀਏਸੀ ਦੇ ਵਿੱਚ ਸ਼ਾਮਲ ਕੀਤਾ ਜਾਵੇ, ਪਰ ਸਵਾਲ ਹੈ ਕਿ ਸਕੱਤਰ ਜਨਰਲ ਆਪਣੇ ਆਪ ਦੇ ਵਿੱਚ ਕਿਸੇ ਵੀ ਸਿਆਸੀ ਧਿਰ ਦਾ ਇੱਕ ਅਹਿਮ ਅਹੁਦਾ ਹੈ। ਮੋਟੇ ਤੌਰ ਤੇ ਪ੍ਰਧਾਨ ਦੇ ਬਰਾਬਰ ਹੀ ਉਹ ਅਹੁਦਾ ਮੰਨਿਆ ਜਾਂਦਾ ਹੈ। ਬਾਕੀ ਜਿਹੜੇ ਅਹੁਦੇਦਾਰ ਹੁੰਦੇ ਨੇ ਉਹ ਕਈ ਕਈ ਗਿਣਤੀ ਦੇ ਵਿੱਚ ਹੁੰਦੇ ਆ, ਪਰੰਤੂ ਜਿਹੜਾ ਸਕੱਤਰ ਜਨਰਲ ਦੀ ਉਹ ਪ੍ਰਧਾਨ ਵਾਂਗ ਇੱਕੋ ਇੱਕ ਹੀ ਅਸਾਮੀ ਹੁੰਦੀ ਹੈ। ਜੇਕਰ ਪ੍ਰਧਾਨ ਇੱਕ ਹੁੰਦਾ ਤਾਂ ਸਕੱਤਰ ਜਨਰਲ ਵੀ ਇੱਕ ਹੁੰਦਾ ਹੈ। ਖੈਰ, ਦੱਸਿਆ ਜਾ ਰਿਹਾ ਹੈ ਕਿ ਗੁਰਪ੍ਰਤਾਪ ਸਿੰਘ ਵਡਾਲਾ ਇਸ ਅਸਾਮੀ ਦੀ ਦੌੜ ਦੇ ਵਿੱਚ ਸਭ ਤੋਂ ਅੱਗੇ ਹੈ। ਪਾਰਟੀ ਦੇ ਵਿੱਚ ਭਾਵੇਂ ਧੜੇਬੰਦੀ ਵੀ ਉੱਭਰ ਰਹੀ ਹੈ, ਧੜੇਬੰਦੀ ਦਾ ਇੱਕ ਵੱਡਾ ਹਿੱਸਾ ਗੁਰਪ੍ਰਤਾਪ ਸਿੰਘ ਵਡਾਲਾ ਦੇ ਹੱਕ ਦੇ ਵਿੱਚ ਚੱਲ ਰਿਹਾ। ਦੱਸਿਆ ਇਹ ਵੀ ਜਾ ਰਿਹਾ ਹੈ ਕਿ ਭਾਵੇਂ ਕਿ ਪਿਛਲੇ ਦਿਨਾਂ ਤੋਂ ਪਾਰਟੀ ਦੀਆਂ ਲਗਾਤਾਰ ਬੈਠਕਾਂ ਦਾ ਸਿਲਸਿਲਾ ਚੱਲ ਰਿਹਾ ਵੱਖ-ਵੱਖ ਸ਼ਹਿਰਾਂ ਦੇ ਵਿੱਚ, ਵੱਖ-ਵੱਖ ਜ਼ਿਲ੍ਹਿਆਂ ਦੇ ਵਿੱਚ, ਇਨਕਲੂਡ ਚੰਡੀਗੜ੍ਹ, ਮੋਹਾਲੀ ਵੀ, ਤੇ ਪਾਰਟੀ ਦੇ ਪ੍ਰਧਾਨ ਗਿਆਨੀ ਹਰਪ੍ਰੀਤ ਸਿੰਘ ਬੜੀ ਸੰਜੀਦਗੀ ਦੇ ਨਾਲ, ਸੁਹਿਰਦਤਾ ਦੇ ਨਾਲ ਇਸ ਮਾਹੌਲ ਉੱਤੇ ਜਿਹੜੀ ਆਪਣਾ ਧਿਆਨ ਗੋਚਰ ਕਰ ਰਿਹਾ ਹੈ। ਪਰ ਮਨਪ੍ਰੀਤ ਸਿੰਘ ਇਆਲੀ ਪਿਛਲੇ ਦਿਨੀ ਇੱਕ ਅਹਿਮ ਬੈਠਕ ਦੇ ਵਿੱਚ ਉਹ ਹਾਜ਼ਰ ਨਹੀਂ ਹੋਏ। ਪਾਰਟੀ ਦੇ ਅੰਦਰ ਇਸ ਮਾਹੌਲ ਦੀ ਵੱਡੇ ਪੱਧਰ ਉੱਤੇ ਚਰਚਾ ਵੀ ਹੈ। ਖੈਰ, ਵੇਖਣਾ ਹੋਵੇਗਾ ਕਿ ਪਾਰਟੀ ਜਿਹੜੀ ਅਹੁਦੇਦਾਰਾਂ ਦੀ ਅਹਿਮ ਲਿਸਟ ਉਹ ਸੂਚੀ ਕਦੋਂ ਜਾਰੀ ਕਰ ਸਕਦੀ ਹੈ। ਦੱਸਿਆ ਜਾ ਰਿਹਾ ਕਿ ਜਲਦੀ ਅਜਿਹਾ ਮਾਹੌਲ ਸਾਹਮਣੇ ਆ ਜਾਏਗਾ ਤੇ ਵੇਖਣਾ ਹੋਵੇਗਾ ਕਿ ਫਿਰ ਇਸ ਨਵੀਂ ਧਿਰ ਦੇ ਵਿੱਚ ਜਿਹੜਾ ਸਿਆਸੀ ਮਾਹੌਲ ਸਮਤੋਲ ਦੇ ਵਿੱਚ ਹੈ ਜਾਂ ਵਖਰੇਵਾਂ ਕੋਈ ਵੱਧ ਰਿਹਾ ਹੈ। ਖੈਰ, ਪਹਿਲੇ ਇਸ ਤੋਂ ਪਹਿਲਾਂ ਸਰਦਾਰ ਕਰਮਜੀਤ ਸਿੰਘ ਚੀਲਾ ਜੀ ਹੋਰਾਂ ਨੇ ਕਾਂਗਰਸ ਦੇ ਇਰਦ ਗਿਰਦ, ਪੰਜਾਬ ਪ੍ਰਦੇਸ਼ ਕਾਂਗਰਸ ਦੇ ਇਰਦ ਗਿਰਦ ਸਾਰੀ ਜਿਹੜੀ ਸਥਿਤੀ ਸਪਸ਼ਟ ਤੁਹਾਡੇ ਸਨਮੁਖ ਰੱਖੀ। ਪਰ ਕਾਂਗਰਸ ਦੇ ਕੌਮੀ ਪ੍ਰਧਾਨ ਮੱਲਿਕਾਰਜੁਨ ਖੜਗੇ, ਦੱਸਿਆ ਜਾ ਰਿਹਾ ਹੈ ਕਿ ਉਹਨਾਂ ਦੀ ਤਬੀਅਤ ਢਿੱਲੀ ਹੁੰਦੀ ਹੈ ਤਾਂ ਉਹਨਾਂ ਨੂੰ ਹਸਪਤਾਲ ਦੇ ਵਿੱਚ ਦਾਖਲ ਕਰਵਾਇਆ ਗਿਆ। ਖੈਰ, ਦੂਜੇ ਬੰਨੇ ਜੇਕਰ ਅੰਤਰਰਾਸ਼ਟਰੀ ਪੱਧਰ ਵੱਲ ਥੋੜ੍ਹੀ ਜਿਹੀ ਇੱਕ ਝਾਤ ਪਾਈਏ ਤਾਂ ਅਮਰੀਕੀ ਰਾਸ਼ਟਰਪਤੀ ਡੋਨਾਲਡ ਟਰੰਪ ਨੇ ਫਿਰ ਦਾਅਵਾ ਕੀਤਾ ਹੈ ਕਿ ਅੰਤਰਰਾਸ਼ਟਰੀ ਜਿਹੜਾ ਨੋਬਲ ਸ਼ਾਂਤੀ ਪੁਰਸਕਾਰ ਉਹਨਾਂ ਨੂੰ ਮਿਲਣਾ ਚਾਹੀਦਾ। ਉਹਨਾਂ ਨੇ ਕਿਹਾ ਹੁਣ ਤੱਕ ਅੰਤਰਰਾਸ਼ਟਰੀ ਪੱਧਰ ਉੱਤੇ ਜਿਹੜੀਆਂ ਸੱਤ ਵੱਡੀਆਂ ਜੰਗਾਂ ਉਹਨਾਂ ਨੇ ਰੁਕਵਾਈਆਂ ਨੇ। ਖਾਸ ਕਰਕੇ ਉਹਨਾਂ ਦਾ ਬਿਆਨ ਉਸ ਵੇਲੇ ਅਹਿਮ ਤੌਰ ਤੇ ਮੰਨਿਆ ਜਾਂਦਾ ਹੈ ਜਦੋਂ ਗਾਜ਼ਾ ਦੇ ਵਿੱਚ ਜਿਹੜੀ ਹੈ ਜੰਗਬੰਦੀ ਜਾਂ ਸ਼ਾਂਤੀ ਦੀ ਗੱਲ ਵੱਡੇ ਪੱਧਰ ਤੇ ਅੱਗੇ ਵਧ ਰਹੀ ਹੈ, ਤਾਂ ਉਸ ਵੇਲੇ ਡੋਨਾਲਡ ਟਰੰਪ ਨੇ ਫਿਰ ਜਿਹੜੀ ਇੱਕ ਤਰ੍ਹਾਂ ਕਹਿ ਸਕਦੇ ਹਾਂ ਕਿ ਕੌਮਾਂਤਰੀ ਲਿਹਾਜ਼ ਤੇ ਮੰਗ ਕੀਤੀ ਗਈ ਹੈ ਕਿ ਨੋਬਲ ਸ਼ਾਂਤੀ ਪੁਰਸਕਾਰ ਉਹਨਾਂ ਨੂੰ ਮਿਲਣਾ ਚਾਹੀਦਾ ਹੈ, ਸ਼ਾਂਤੀ ਲਈ ਜਿਹੜੀਆਂ ਜੰਗਾਂ ਨੂੰ ਉਹਨਾਂ ਨੇ ਬੰਦ ਕਰਵਾਇਆ। ਹਾਲਾਂਕਿ ਕਈ ਮੁਲਕਾਂ ਦੇ ਵਿੱਚ ਉਹਨਾਂ ਦਾ ਆਧਾਰ ਵੀ ਵੱਡੇ ਪੱਧਰ ਉੱਤੇ ਸਾਹਮਣੇ ਆਇਆ, ਪਰ ਭਾਰਤ ਨਹੀਂ ਮੰਨ ਰਿਹਾ ਕਿ ਜਿਹੜੀ ਹੈ ਪਾਕਿਸਤਾਨ ਨਾਲ ਪਿਛਲੇ ਸਮੇਂ ਜਿਹੜੀ ਜੰਗ ਹੋਈ ਉਹਦੇ ਵਿੱਚ ਡੋਨਾਲਡ ਟਰੰਪ ਦਾ ਕੋਈ ਬੰਦ ਕਰਾਉਣ ਦੇ ਵਿੱਚ, ਜੰਗਬੰਦੀ ਦੇ ਵਿੱਚ ਕੋਈ ਰੋਲ ਸੀ। ਪਰ ਡੋਨਾਲਡ ਟਰੰਪ ਜ਼ਰੂਰ ਦਾਅਵੇਦਾਰਾਂ ਦੇ ਵਿੱਚ ਆਪਣੇ ਆਪ ਨੂੰ ਸ਼ੁਮਾਰ ਰੱਖ ਰਿਹਾ ਹੈ। ਹੁਣ ਵੇਖਣਾ ਹੋਵੇਗਾ ਕਿ ਨੋਬਲ ਸ਼ਾਂਤੀ ਪੁਰਸਕਾਰ ਕੀ ਡੋਨਾਲਡ ਟਰੰਪ ਨੂੰ ਮਿਲੇਗਾ ਜਾਂ ਨਹੀਂ। ਖੈਰ, ਅੱਜ ਦੇ ਇਹ ਸਾਰੇ ਜਿਹੜੇ ਵੱਖ-ਵੱਖ ਪੱਧਰ ਦੇ ਸਿਆਸੀ ਤੇ ਅੰਤਰਰਾਸ਼ਟਰੀ ਪੱਧਰ ਤੱਕ ਮਾਮਲੇ, ਖੈਰ ਸਮੇਂ-ਸਮੇਂ ਜਿਹੜਾ ਮੀਡੀਆ ਸਬਦਲ ਤੁਹਾਡੇ ਸਨਮੁਖ ਕਰਦੇ ਰਹਾਂਗੇ। ਸੋ ਰੱਬ ਰਾਖਾ, ਦੇਖਦੇ ਰਹੋ channel e mission Punjabi.
E mission Punjabi.